ਇੱਕ ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਕੁਝ ਦੋਸਤ ਸੀਗੇ ਜਿਹੜੇ ਅਜੀਤ ਰੋਡ ਤੇ ਇਕੱਠੇ ਹੋਏ ਸੀਗੇ ਉਹਨਾਂ ਦੀ ਆਪਸੀ ਕੋਈ ਕਹਾਸੋਣੀ ਹੋ ਗਈ ਸੀ ਜਿਸ ਵਜ੍ਹਾ ਕਰਕੇ ਉਹਨਾਂ ਦੀ ਲੜਾਈ ਹੋ ਗਈ ਸੀ ਤੇ ਉਸ ਲੜਾਈ 'ਚ ਇੱਕ ਜਿਹੜਾ ਨੌਜਵਾਨ ਅਮਰੋਜ ਸਿੰਘ ਆ ਉਸ ਲੜਾਈ 'ਚ ਸੱਟਾ ਲੱਗਣ ਕਾਰਨ ਉਸ ਦੀ ਮੌਤ ਹੋ ਗਈ ਸੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰਕੇ ਸਾਡੇ ਐਸਐਸਪੀ ਮੈਡਮ ਉਮੀਦ ਕੌਂਡਲ ਆਈਪੀਐਸ ਐਸਪੀਸੀਟੀ ਨਰਿੰਦਰ ਸਰ ਇਹਨਾਂ ਦੀ ਓਵਰਆਲ ਸੁਪਰਵੀਜ਼ਨ ਅੰਡਰ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਜਿਦੇ ਵਿੱਚ ਅਸੀਂ ਐਸਐਚਓ ਸਿਵਲ ਲਾਈਨ ਦੇ ਇੱਕ ਵੱਖਰੀ ਟੀਮ ਬਣਾਈ ਇੰਚਾਰਜ ਸੀਆਈਏ ਕੁਲਦੀਪ ਇਹਨਾਂ ਦੀ ਇੱਕ ਵੱਖਰੀ ਟੀਮ ਬਣਾਈ ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਆ ਭਾਲ ਆ ਸਟਾਰਟ ਕਰਦੀ ਇਹਦੇ ਵਿੱਚ ਅਸੀਂ ਕਾਫੀ ਟੈਕਨੀਕਲ ਐਨਾਲਿਸਿਸ ਕੀਤਾ ਹੋਰ ਵੀ ਸੀਕ੍ਰੀਟ ਸੋਰਸਸ ਤੋਂ ਸਾਰਾ ਕੰਮ ਕਰਦੇ ਹੋਏ ਉਸ ਸਮੇਂ ਸਿਵਲ ਲਾਈਨ ਦੀ ਟੀਮ ਨੂੰ ਤੇ ਸੀਆਈ ਦੀ ਟੀਮ ਨੂੰ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇਸ ਦੇ ਵਾਰਦਤ ਕਰਨ ਵਾਲੇ ਤਿੰ ਇਨਾਂ ਵਿੱਚੋਂ ਇੱਕ ਦੋਸ਼ੀ ਦਾ ਨਾਮ ਹੈਗਾ ਜੀ ਸ਼ਾਹਬਾਜ਼ ਸਿੰਘ ਇੱਕ ਦਾ ਨਾਮ ਹੈਗਾ ਅਮਰਿਤਪਾਲ ਤੇ ਤੀਜਾ ਹੈਗਾ ਖੁਸ਼ਪ੍ਰੀਤ ਖੋਸ਼ ਹੈ ਇਹਦੀ ਵਜ੍ਹਾ ਇਹ ਸੀਗੀ ਕਿ ਇਹ ਆਪਸ ਜਿੰਨੇ ਵੀ ਮੁੰਡੇ ਸੀ 10-12 ਜਾਣੇ ਆਪਸ ਇਕੱਠੇ ਹੋਏ ਸੀ ਜਿਹੜੇ ਦੋਸਤ ਸੀਗੇ ਇੱਕ ਦੂਜੇ ਨੂੰ ਜਾਣਦੇ ਸੀਗੇ ਕੋਈ ਸਕੂਲ ਚ ਪੜ੍ਹਦੇ ਸੀ ਕੋਈ ਕਾਲਜ ਚ ਪੜ੍ਹਦੇ ਸੀ ਸਾਰੇ ਇੱਕ ਦੂਜੇ ਨੂੰ ਅੱਗੇ ਦੀ ਅੱਗੇ ਜਾਣਦੇ ਸੀ ਇਹ ਤੇ ਉਸ ਦਿਨ ਇੱਥੇ ਇਹਨਾਂ ਚੋਂ ਇੱਕ ਦੋਸਤਾ ਪੀਜੀ ਸੀਗਾ ਜੀ ਅਜੀਤ ਰੋਡ ਤੇ ਜਿੱਥੇ ਇਹਨਾਂ ਨੇ ਇਕੱਠੇ ਹੋ ਕੇ ਉੱਥੇ ਡਰਿੰਕ ਕੀਤੀ ਉੱਥੇ ਡਰਿੰਕ ਕਰਕੇ ਇਹਨਾਂ ਦੀ ਕੋਈ ਆਪਸੀ ਮਾੜੀ ਮੋਟੀ ਕਹਾਣੀ ਸੁਣੀ ਹੋਗੀ ਜਿਸ ਵਜਾ ਕਰਕੇ ਉੱਥੋਂ ਤਿੰਨ ਚਾਰ ਆਣੇ ਸੀ ਜਿਹੜੇ ਉੱਠ ਕੇ ਉੱਥੋਂ ਬਾਹਰ ਆ ਗਏ ਤੇ ਉਹ ਫੇਸ 3 ਦੀ ਮਾਰਕੀਟ ਦੇ ਚਲੇ ਗਏ ਬਟ ਫਿਰ ਵੀ ਇਹਨਾਂ ਦੀ ਫੋਨ ਤੇ ਆਪਸੀ ਇਹ ਵਾਰਤਾਲਾਪ ਹੁੰਦਾ ਰਿਹਾ ਬਟ ਫਿਰ ਉੱਥੇ ਇਦਾਂ ਹੀ ਇਹਨਾਂ ਦੀ ਬਹਿਸਬਾਜੀ ਹੋ ਗਈ ਤੇ ਜਿਹੜੇ ਇਹਨਾਂ ਦੇ ਕੁਝ ਦੋਸਤ ਸੀ ਜਿਹੜੇ ਉੱਥੇ ਪੀਜੀ ਚ ਬੈਠੇ ਸੀ ਉਹ ਫਿਰ ਉੱਥੇ ਮੌਕੇ ਤੇ ਆਏ ਜਿੱਥੇ ਇਹਨਾਂ ਦੀ ਲੜਾਈ ਹੁੰਦੀ ਆ ਲੜਾਈ ਦੌਰਾਨ ਫਿਰ ਅਮਰੋਦ ਸਿੰਘ ਦੇ ਸੱਟਾ ਲੱਗਦੀਆਂ ਸੱਟਾ ਲੱਗਨ ਕਰਕੇ ਉਹਦੀ ਮੌਤ ਹੋ ਜਾਂਦੀ ਹੈ ਸਾਰੇ ਜਿਹੜੇ ਸਾਰੇ ਮੌਜੂਦਾਨ ਬਠਿੰਡੇ ਦੇ ਰੈਡਰ ਦੇ ਇਹ ਜੀ ਜਿਹੜੇ ਤਾਂ ਦੋਸਤ ਸੀਗੇ ਜੀ ਸਾਰੇ ਇਹ तकरीबन ਬਠਿੰਡਾ ਤੇ ਮੁਕਸਰ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਨੂੰ ਬਿਲੋਂਗ ਕਰਦੇ ਸੀਗੇ ਜੀ ਇਹ ਬਟ ਕੋਈ ਜਿੱਦਾਂ ਕਿ ਇੱਥੇ ਹਾਈਲਾਈਟਸ ਦੀ ਤਿਆਰੀ ਕਰਦਾ ਸੀਗਾ ਕੋਈ ਕਿਸੇ ਕਾਲਜ ਪੜਦਾ ਸੀ ਇਦਾਂ ਹੀ ਹਮੋਮਰੀ ਸੀਗੇ ਤੁਸੀਂ ਆਪਾਂ ਕਹਿ ਸਕਦੇ ਹੋ ਵੀ 18 ਤੋਂ 22-23 ਸਾਲ ਦੇ ਵਿੱਚ ਵਿੱਚ ਸਾਰੇ ਨੌਜਵਾਨ ਸੀਗੇ ਜੀ ਸੱਟਾਂ ਇਹਨਾਂ ਨੇ ਜੋ ਸਾਨੂੰ ਉਹਨਾਂ ਦੇ ਮਰਨ ਵਾਲਾ ਜੋ ਲੜਕਾ ਹੈਗਾ ਜਾਂ ਹੋਰ ਸਾਨੂੰ ਆਸੇ ਪਾਸੇ ਉਹ ਜਾਂ ਮੌਕੇ ਤੇ ਲੜਕੇ ਸੀ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹਨਾਂ ਕੋਲੇ ਕਾਪਾ ਸੀਗਾ ਜਿਸ ਦਾ ਇਸਤੇਮਾਲ ਕਰਦੇ ਹੋਏ ਇਹਨਾਂ ਨੇ ਅਬਰੋਜ ਦੇ ਸੱਟਾਂ ਮਾਰੀਆਂ ਸੀਗੀਆਂ ਤੇ ਸੱਟਾਂ ਲੱਗਣ ਕਰਕੇ ਉਹਦੀ ਮੌਤ ਹੋ ਗਈ ਵਜਾ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਪ੍ਰਾਣੀ ਰੰਜਿਸ਼ ਨਹੀਂ ਸੀ ਦੋਸਤ ਸੀਗੇ ਸ਼ਰਾਬ ਪੀ ਰਹੇ ਸੀ ਉੱਥੇ ਬਹਿਸਬਾਜ਼ੀ ਹੋ ਗਈ ਬਸ ਆਪੇ ਕਹਿੰਦੇ ਸੀ ਸ਼ਰਾਬ ਦੇ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਹੋ ਗਏ ਅਗਰੈਸਿਵ ਹੋ ਕੇ ਫਿਰ ਇੰਨਾ ਨੇ ਉਹਦੇ ਅਮਰੋਜ ਦੇ ਸੱਟਾਂ ਮਾਰੀਆਂ ਜਿਸ ਦੀ ਉਹ ਤਾਬਨਾ ਚਲਦੇ ਹੋਏ ਉਸ ਦੀ ਮੌਤ ਹੋ ਗਈ। ਐਸੇ ਸਾਹਿਬ ਤੁਸੀਂ ਕਿਹੜੀ ਗੱਲ ਸੀ ਜਿਸ ਤੇ ਇੰਨਾ ਨੇ ਬੈਸਵਾਦੀ ਨੂੰ ਮਾਰਨਾ ਦੇਖੋ ਉਹਦੇ ਵਿੱਚ ਕੀ ਸੀਗਾ ਕਿ ਜੋ ਸਾਨੂੰ ਪ੍ਰੀਲਿਮਨਰੀ ਹਜੇ ਇਨਵੈਸਟੀਗੇਸ਼ਨਸ ਜੋ ਚੀਜ਼ਾਂ ਸਾਹਮਣੇ ਆਈਆਂ ਇਹ ਸਾਹਮਣੇ ਇਹ ਆਇਆ ਵੀ ਜੇ ਜਦੋਂ ਅਜੀਤ ਰੋਡ ਜਿਹੜਾ ਇਹਨਾਂ ਦਾ ਪੀਜੀਸੀ ਜਦੋਂ ਉਸ ਕਮਰੇ ਦੇ ਵਿੱਚ ਬੈਠੇ ਇਹ ਡਰਿੰਕ ਕਰ ਰਹੇ ਸੀਗੇ ਤਾਂ ਉਹਨਾਂ ਵਿੱਚੋਂ ਇੱਕ ਦੋਸਤ ਨੇ ਕੋਈ ਦੋ ਤਿੰਨ ਨਾਲ ਦੇ ਹੋਰ ਦੋਸਤ ਬੁਲਾ ਲਏ ਤਾਂ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਜਿੱਦਾਂ ਕਿ ਉਹ ਫੁਗਰੇ ਟਾਈਪ ਆ ਜੀ ਅਸੀਂ ਉੱਥੋਂ ਉੱਠ ਕੇ ਆ ਗਏ ਤੇ ਉਹਨਾਂ ਜੋ ਇੱਕ ਦੋਸਤ ਨੂੰ ਨਰਾਜ਼ ਹੋ ਗਿਆ ਵੀ ਤੁਸੀਂ ਮੇਰੀ ਬੇਇੱਜ਼ਤੀ ਕਰਤੀ ਜੀ ਮੈਂ ਆਪਣਾ ਦੋਸਤ ਬੁਲਾਏ ਸੀ ਤੁਸੀਂ ਉੱਥੇ ਬੈਠੇ ਨਹੀਂ ਇਹ ਬੈਠੇ ਨਹੀਂ ਬਸ ਇਹੋ ਜਿਹੀਆਂ ਗੱਲਾਂ ਸੀਗੀਆਂ ਤੇ ਜਿਸ ਤੋਂ ਇਹਨਾਂ ਦੀ ਲੜਾਈ ਹੋਈ ਤੇ ਲੜਾਈ ਤੋਂ ਬਾਅਦ ਇਹ ਵਾਰਦਾਤ ਪੰਜਾਬ ਦਿੱਤਾ ਹਾਂ ਜੀ ਹਾਂਜੀ ਹਾਂਜੀ ਇਹਦੇ ਵਿੱਚ ਅਸੀਂ ਜੋ ਤਿੰਨ ਦੋਸ਼ੀ ਸੀ ਜੋ ਮਰਨ ਵਾਲਾ ਲੜਕਾ ਸੀ ਉਹਨਾਂ ਦੇ ਪਿਤਾ ਜੀ ਨੇ ਸਾਨੂੰ ਬਿਆਨ ਲਿਖਾਇਆ ਸੀ ਉਹਦੇ ਵਿੱਚ ਤਿੰਨ ਦੋਸ਼ੀ ਬਾਇ ਨੇਮ ਸੀਗੇ ਜੀ ਜੋ ਤਿੰਨੋਂ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਸਰ ਮੈਂ ਦੋਸ਼ੀ ਕੋਰ ਨੇਸ ਦੇਖੋ ਜਿਹੜਾ ਮਰਨ ਵਾਲਾ ਲੜਕਾ ਹੈਗਾ ਜੀ ਅਮਰੋਜ ਆ ਉਹਦਾ ਜਿਹੜਾ ਮੇਨ ਦੋਸਤ ਸੀਗਾ ਜੀ ਉਸਦਾ ਨਾਮ ਹੈਗਾ ਸ਼ਾਹਬਾਦ ਸਿੰਘ ਛਵੀ ਜੋ ਕਿ ਇਹ ਤੋਂ ਜੰਗੀ ਰਾਣਾ ਪਿੰਡ ਦਾ ਹੈ ਤੇ ਇੱਕ ਉਸਦਾ ਹੀ ਕੋਈ ਦੂਰ ਦਾ ਕਜ਼ਨ ਹੈਗਾ ਖੁਸ਼ਪ੍ਰੀਤ ਸਿੰਘ ਉਰਫ ਖੋਸ਼ ਹੈਗਾ ਜੀ ਇਹਨਾਂ ਨਾਲ ਉਹਦੀ ਜਾਦੀ ਉੱਠਣਾ ਬੈਠਣਾ ਸੀਗਾ ਇਹ ਆਇਆ ਵੀ ਜੋ ਸ਼ਾਹਬਾਦ ਛਵੀ ਆ ਉਹ ਉਨੇ ਹੀ ਆਪਸੀ ਇਹਨਾਂ ਤਾਲਮੇਲ ਹੋਇਆ ਸੀ ਉਹਨੇ ਆਖਿਆ ਸੀ ਚਲ ਆਪਣਾ ਉੱਥੇ ਪੀਜੀ ਹੈਗਾ ਤੁਸੀਂ ਆ ਜਿਓ ਆਪਾਂ ਬੈਠ ਕੇ ਇੰਜੋਏ ਕਰਾਂਗੇ ਤਾਂ ਜਿੱਥੋਂ ਇਹ ਕੰਮ ਵਾਧਾ ਵਾਧਾ ਇਸ ਲੈਵਲ ਤੱਕ ਆ ਗਿਆ ਆ ਰਿਆ ਮਾਰਿਆ ਜਿਹੜੇ ਬਾਤ ਚ ਬੁਲਾਏ ਸੀ ਉਹਨਾਂ ਵਿੱਚੋਂ ਮਾਰਿਆ ਜਿਹੜਾ ਪਹਿਲਾ ਸੀ ਉਹਨਾਂ ਵਿੱਚੋਂ ਮਾਰਿਆ ਨਹੀਂ ਜੀ ਇਹ ਜਦੋਂ ਇਕੱਠੇ ਹੋਏ ਸੀ ਕੋਈ ਆ ਜਾਂਦਾ ਸੀ ਚੱਲ ਜਾਂਦਾ ਸੀਗਾ ਜਿਹੜੇ ਜਦੋਂ ਲੜਾਈ ਹੋਈ ਉਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹ ਖੁਸ਼ਪ੍ਰੀਤ ਸਿੰਘ ਖੁਸ਼ ਸੀਗਾ ਅਮਰਤਪਾਲ ਤੇ ਆਪਣਾ ਜਿਹੜਾ ਸ਼ਾਹਬਾਤ ਸਿੰਘ ਉਰਫ ਸ਼ਾਹਬ ਸੀ ਇਹਨਾਂ ਵੱਲੋਂ ਹੀ ਵਾਰਦਾ ਹਥਿਆਰ ਦਾ ਵਰਤਿਆ ਗਿਆ ਸੀ ਇਹੀ ਉਹਦੇ ਮੇਨ ਦੋਸ਼ੀ ਸੀ ਇਹ ਤਕਰੀਬਨ ਜੋ ਮਡਲੀ ਤਫਤੀਸ਼ ਹੁਣ ਤੱਕ ਸਾਹਮਣੇ ਆਇਆ ਹੈਗਾ ਕਿ ਜਿਹੜਾ ਇਹਨਾਂ ਦੇ ਪਰਿਵਾਰਿਕ ਮੈਂਬਰ ਨੇ ਜੀ ਉਹ ਮੈਜੋਰਿਟੀ ਆਫ ਦੀ ਫੈਮਿਲੀ ਸਾਂ ਜਿਹੜੀਆਂ ਉਹ ਖੇਤੀਬਾੜੀ ਨਾਲ ਸੰਬੰਧਤ ਹੈਗੀਆਂ ਨੇ ਬਾਕੀ ਕਿਸੇ ਇੱਕ ਦੋ ਹੋਰ ਵੀ ਫੈਮਿਲੀ ਸਾਂ ਉਹਨਾਂ ਦਾ ਕੋਈ ਆਪਣਾ ਪ੍ਰਾਈਵੇਟ ਹੈਗਾ ਤਾਂ ਪਰਿਵਾਰ ਸਾਰੇ ਇਸ ਕੰਮ ਕਰਨਾ ਸੀ ਮੁੰਡਿਆਂ ਦੀ ਉਮਰ ਛੋਟੀ ਸੀ ਕੋਈ ਹਾਈਲਾਈਟਸ ਦੀ ਤਿਆਰੀ ਸਕੂਲ ਕਾਲਜ ਸੀਗਾ ਤਾਂ ਇਹ ਇਦਾਂ ਦਾ ਸੀ ਸਰ ਇਹ ਹੋਰ ਤਕਦੀ ਸੀ ਕਿ ਸਰ ਇਨਵੋਲਵਮੈਂਟ ਹੈ ਕਿ ਐਸੇ ਸਾਡੀ ਜੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ ਜੀ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ ਹੈ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਬਿਲਕੁਲ ਕਲੀਅਰ ਕਰਾਂਗੇ ਇਹ ਤਾਂ ਹਜੇ ਮੁੱਢਲੀ ਪੜਤਾਲ ਚ ਚੀਜ਼ਾਂ ਸਾਹਮਣੇ ਆਈਆਂ ਫਿਰ ਵੀ ਇਹਨੂੰ ਅਸੀਂ ਡੰਗਾਈ ਨਾਲ ਤਫਤੀਸ਼ ਕਰਕੇ ਕੋਈ ਹੋਰ ਮੋਟਿਵ ਨਾ ਹੋਵੇ ਜਾਂ ਹੋਰ ਗੱਲਬਾਤ ਨਾ ਹੋਵੇ ਜਾਂ ਕਿਸੇ ਹੋਰ ਦੀ ਇਨਵੋਲਵਮੈਂਟ ਨਾ ਹੋਵੇ ਜਿਸ ਹੋਰ ਕਿਸੇ ਵੀ ਅਗਰ ਇਸ ਵਿਅਕਤੀ ਦੀ ਇਸ ਮੁਕਦਮਾ ਦੇ ਵਿੱਚ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਬੰਦ ਕਾਰਵਾਈ ਅਮਲ ਉਹਦੇ ऑलरेडी ਪਿਆ ਰੱਖੇ ਹੋਏ ਸੀ ਨਾਲ ਹੀ ਰੱਖਦੇ ਸੀ ਇਹ ਅਚਾਨਕ ਹੋਈ ਜਾਂ ਜਨ ਬਸ ਇਹ ਦੇਖੋ ਹੁਣ ਤੱਕ ਦੀ ਜੋ ਤਫਤੀਸ਼ ਤੇ ਇਹੀ ਸਾਹਮਣੇ ਆਇਆ ਹੈਗਾ ਕਿ ਜਿੱਥੇ ਉਹ ਪੀਜੀ ਚ ਰਹਿੰਦੇ ਸੀਗੇ ਉੱਥੇ ਹੀ ਇਹਨਾਂ ਕੋਲੇ ਜਿੱਦਾਂ ਕਾਪਾ ਟਾਈਪ ਜੋ ਪਤਾ ਲੱਗਿਆ ਹੈਗਾ ਉਹ ਸੀਗਾ ਬਾਕੀ ਇਹ ਇਨਵੈਸਟੀਗੇਸ਼ਨ ਚ ਅਸੀਂ ਹੁਣ ਉਹ ਸਾਡੇ ਵੈਪਨ ਵੀ ਰਿਕਵਰ ਕਰਾਵਾਂਗੇ ਵੈਪਨ ਦਾ ਸੋਰਸ ਹੈ ਕਿੱਥੋਂ ਲੈ ਕੇ ਆਏ ਸੀ ਕਿਉਂ ਰੱਖੇ ਹੋਏ ਸੀਗੇ ਇਹ ਚੀਜ਼ਾਂ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਬਿਲਕੁਲ ਕਲੀਅਰ ਕਰਾਂਗੇ ਹੋਰ ਵੀ ਇਹ ਜਿਹੜੀ ਹੋ ਵੀ ਪੀਜੀ ਹੈ ਚ ਲੱਗਦਾ ਇਹ ਤੇ ਗਲਤ ਬੰਦੇ ਆ ਕਿਰਾਏ ਤੇ ਆ ਉਥੇ ਜਿਹੜਾ ਰਾਤ ਨੂੰ ਤੇ ਸ਼ਰਾਬ ਪੀਦੇ ਸੀ ਉਥੇ ਕੋਈ ਇਸ ਤਰ੍ਹਾਂ ਦੇ ਪੀਜੀ ਹਨ ਕੋਈ ਸਤਿਕਤੀ ਜੋ ਦੇਖੋ ਸਾਡੇ মিডিਆ ਰਾਹੀਂ ਹੈ ਜਿਹਨੇ ਵੀ ਪੀਜੀ ਓਨਰਸ ਨੇ ਉਹਨਾਂ ਨੂੰ ਇਹੀ ਅਪੀਲ ਹੈ ਕਿ ਹੁਣ ਡੀਸੀ ਸਾਹਿਬ ਦੇ ਆਰਡਰਸ ਵੀ ਹੈਗੇ ਨੇ ਕਿ ਜਿਹੜੇ ਵੀ ਜਿਨ੍ਹਾਂ ਨੂੰ ਵੀ ਆਪਾਂ ਕਿਰਾਏ ਤੇ ਕਮਰਾ ਵਗੈਰਾ ਦਿੰਨੇ ਹੈਗੇ ਆ ਜਾਂ ਹੋਰ ਹੈਗਾ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ ਤਾਂ ਅਸੀਂ ਇਹਦੀ ਇੱਕ ਸਪੈਸ਼ਲ ਡਰਾਈਵ ਵੀ ਚਲਾਵਾਂਗੇ ਤੇ ਅਗਰ ਜਿਨ੍ਹਾਂ ਵੱਲੋਂ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਵਾਈ ਹੋਊਗੀ ਜੋ ਵੀ ਬੰਦੀ ਕਾਰਵਾਈ ਹੈਗੀ ਫਿਰ ਅਸੀਂ ਅਮਲ ਵਿੱਚ ਲੈ ਕੇ ਆਵਾਂਗੇ ਇਸ ਸਵਾਲ ਨਾਲ ਰਿਲੇਟਡ ਹੈ ਜੀ ਕਿ ਪਹਿਲਾਂ ਕੋਈ ਇੰਨਾ ਨਹੀਂ ਕਰ ਲਿਆ ਕਿ ਹਥਿਆਰ ਪਹਿਲਾਂ ਲੱਗੇ ਰਹਿੰਦੇ ਅਸੀਂ ਪਹਿਲਾਂ ਸਾਜਨਾਸੀ ਵੀ ਬੁਲਾ ਦੇਉਂਦੇ ਪਾਣੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਜੀ ਜੋ ਬਟ ਮੁੱਢਲੀ ਤਫ਼ਤੀਸ਼ ਜੋ ਸਾਹਮਣੇ ਆਇਆ ਹੈਗਾ ਕਿਉਂਕਿ ਇਹ ਦੋਸ ਸੀ ਇਹਨਾਂ ਨੇ ਘੁੰਮਣ ਜਾਣਾ ਸੀ ਇਹਨਾਂ ਨਹੀਂ ਕਿਤੇ ਪ੍ਰੋਗਰਾਮ ਬਣਿਆ ਉਹ ਕਹਿੰਦੇ ਚਲੋ ਆਪਾਂ ਬਠਿੰਡੇ ਇਕੱਠੇ ਹੋ ਜਾਂਦੇ ਆ ਬਟ ਜਿਹੜਾ ਇਹ ਪੁਆਇੰਟ ਆ ਸੀ ਡੂਰਿੰਗ ਇਨਵੈਸਟੀਗੇਸ਼ਨ ਜ਼ਰੂਰ ਕਲੀਅਰ ਕਰਾਂ ਕਿ ਕੋਈ ਪ੍ਰੀਪਲਾਨਟ ਸੀ ਜਾਂ ਮੌਕੇ ਤੇ ਹੋਇਆ ਬਟ ਮੁੱਢਲੀ ਤਫ਼ਤੀਸ਼ ਜੋ ਸਾਹਮਣੇ ਆਇਆ ਹੈ ਉਹ ਮੈਂ ਤੁਹਾਨੂੰ ਦੱਸਦਾ ਸਰ ਇਹਨਾਂ ਵਿੱਚੋਂ ਜੀ ਇੱਕ ਜਿਹੜਾ ਲੜਕਾ ਹੈਗਾ ਖੁਸ਼ਪ੍ਰੀਤ ਸਿੰਘ ਉਰਫ ਖੁਸ਼ ਹੈਗਾ ਜੀ ਉਹਦੇ ਤੇ ਇੱਕ ਤਾਂ ਪਹਿਲਾ ਮੁਕੱਦਮਾ ਦਰਜ ਹੈਗਾ ਜੀ ਥਾਣਾ ਕੋਟ ਫੱਤਾ ਦਾ ਇੱਕ ਇੱਕ ਸਾਡੇ ਹੋਰ ਵੀ ਮੈਟਰ ਸੀਗਾ ਜੀ ਇੱਥੇ ਇੱਕ ਸਿਵਲ ਲਾਈਨ ਦੇ ਵਿੱਚ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਇੱਕ ਲੜਾਈ ਹੋਈ ਸੀ ਜਿੱਤੇ ਵੀ 307 ਦਾ ਮੁਕੱਦਮਾ ਸੀ ਉਦੋਂ 109 ਬੀਐਨਐਸ ਦਾ ਦਰਜ ਕੀਤਾ ਸੀਗਾ ਉਦੋਂ ਉਸ ਮੁਕੱਦਮੇ ਵਿੱਚ ਵੀ ਇਹਦੀ ਇਹਦੀ ਇਨਵੋਲਵਮੈਂਟ ਸੀਗੀ ਜੋ ਤੇ ਅਸੀਂ ਹੁਣ ਉਸ ਮੁਕੱਦਮੇ ਵਿੱਚ ਵੀ ਇਹਦੀ ਗ੍ਰਿਫਤਾਰੀ ਪਾਵਾਂਗੇ